ਸਾਡੇ ਮਾਨਯੋਗ ਡੀਜੀਪੀ ਪੰਜਾਬ ਅਤੇ ਸਾਡੇ ਥਾਸਐਸਪੀ ਫਾਜ਼ਲਕਾ ਸ਼੍ਰੀ ਬਰਿੰਦਰ ਸਿੰਘ ਜੀ ਵਿਰਾਗ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਫਾਜ਼ਲਕਾ ਪੁਲਿਸ ਹੈ ਲਗਾਤਾਰ ਜੇ ਕੋਈ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਪ੍ਰੀਵੈਂਸ਼ਨ ਤੇ ਜੇ ਕੋਈ ਕ੍ਰਾਈਮ ਹੋ ਵੀ ਜਾਂਦਾ ਤਾਂ ਉਹਦੀ ਡਿਟੈਕਸ਼ਨ ਲਈ ਵੀ ਜਿਹੜੀ ਹਮੇਸ਼ਾ ਬਚਨ ਵੱਧ ਜਿਸ ਦੀ ਲੜੀ ਚ ਇਸ ਇੱਕ ਜਿਹੜਾ ਇਨਸੀਡੈਂਟ ਹੋਇਆ ਸੀ ਜੈਨ ਨਗਰੀ ਦੇ ਵਿੱਚ ਜਿਹੜੇ 2 ਅਣਪਛਾਤੇ ਬੰਦਿਆਂ ਵੱਲੋਂ ਘਰ ਵਿੱਚ ਵੜ ਕੇ ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਨੂੰ ਜਿਹੜੀ ਸੋਨੇ ਦੀ ਭਾਰੀ ਮਾਤਰਾ ਜਿਹਦੇ ਪੈਸੇ ਦੀ ਲੁੱਟ ਜਿਹੜੀ ਰਿਪੋਰਟ ਹੋਈ ਸੀ ਜਿਸ ਤੇ ਅਸੀਂ 18 ਨੰਬਰ ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਹੈ ਜਿਸ ਨੂੰ ਅਸੀਂ ਟੈਕਨੀਕਲ ਅਤੇ ਸੀਸੀਟੀਵੀ ਫੁਟੇਜ ਦੇ ਨਾਲ ਅਸੀਂ ਟਰੈਕ ਕਰਕੇ ਸਾਰੇ ਜਿਹੜੇ ਟੀਮਸ ਲੱਗੇ ਨੇ ਸੀ ਇਹ ਟੀਮ ਸਾਡੀ ਸੀਗੀ ਟੈਕਨੀਕਲ ਸਪੋਰਟ ਸੀਗੀ ਤੇ ਸਾਡੀ ਥਾਣੇ ਦੀ ਜਿਹੜੀ ਗਰਾਊਂਡ ਟੀਮ ਦੇ ਵਿੱਚ ਅਸੀਂ ਗਰਾਊਂਡ ਲੈਵਲ ਤੇ ਵਰਕ ਕਰਕੇ ਜਿਹੜਾ ਇਹਨੂੰ ਅਸੀਂ 24 ਘੰਟੇ ਦੇ ਵਿੱਚ ਸੋਲਵ ਕਰਕੇ ਜਿਹੜੇ ਦੋਨੇ ਜਿਹੜੇ ਅਕਿਊਜ਼ਡ ਆਈਡੈਂਟੀਫਾਈ ਵੀ ਤੇ ਆਈਡੈਂਟੀਫਾਈ ਕਰਕੇ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਅਰੈਸਟ ਵੀ ਕਰਿਆ ਇੱਥੇ ਕਿਹੜੇ ਅਰੈਸਟ ਕੀਤੇ ਬੰਦੇ ਕੀ ਕੀ ਨਾਮ ਨੇ ਜਿਹੜੇ ਦੋ ਇਹ ਅਰੈਸਟ ਕੀਤੇ ਨੇ ਬੰਦੇ ਇਹ ਅਸ਼ਵਨੀ ਕੁਮਾਰ ਬਿੱਟੂ ਜਿਹੜਾ ਹੈ ਪੁੱਤਰ ਜਗਦੀਸ਼ ਕੁਮਾਰ ਵਾਸੀ ਪੰਜਪੀਰ ਤੇ ਦੂਸਰਾ ਦੋਸ਼ੀ ਹੈ ਜਸਵਿੰਦਰਪਾਲ ਸਿੰਘ ਜੱਸਾ ਪੁੱਤਰ ਕੇਰ ਸਿੰਘ ਵਾਸੀ ਪੰਜਪੀਰ ਦਾ ਜਿਹੜੀ ਕੁੜੀ ਨਾਲ ਲੋਟ ਹੋਈ ਹੈ ਇਹਦੇ ਚੋ ਦੇਵਰ ਕਿੰਦਾ ਹੈ ਜੀ ਉਹ ਕਿਹੜਾ ਹੈ ਇਹ ਅਸਲ 'ਚ ਦੇਵਰ ਨਹੀਂ ਇਹ ਜਿਹੜਾ ਇਹਦਾ ਲੜਕੀ ਉਹਨਾਂ ਦਾ ਸਹੁਰਾ ਹੈਗਾ ਸੋਨ ਲਾਲ ਇਸ ਹੁਣ ਲਾਲ ਦਾ ਰੀਅਲ ਭਤੀਜਾ ਰੋ ਸੁਨ ਲਾਲ ਦੇ ਵੱਡੇ ਬ੍ਰਦਰ ਦਾ ਬੇਟਾ ਹੈ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ ਇਹਨਾਂ ਨੇ ਗੁਰਹਿਕੀ ਕੀਤੀ ਸੀ ਪਹਿਲਾਂ ਜੀ ਇਹ ਜਿਹੜੀ ਅਸੀਂ ਸੀਸੀਟੀ ਫੁਟੇਜ ਜਿਹੜੀ ਅਸੀਂ ਐਨਲਾਈਜ਼ ਕੀਤੀ ਹੈ ਇਹਨਾਂ ਨੇ ਤਕਰੀਬਨ ਘੰਟਾ 2 ਘੰਟੇ ਪਹਿਲਾਂ ਵੀ ਜਿਹੜਾ ਹੈਗਾ ਇਹਦੀ ਰੈਕੀ ਕਰਕੇ ਜਿਹੜਾ ਇਸ ਨੂੰ ਘਰ ਨੂੰ ਇਹਨਾਂ ਨੇ ਆਈਡੈਂਟੀਫਾਈ ਕੀਤਾ ਤੇ ਉੱਥੇ ਵੇਟ ਕਰਦੇ ਰਹੇ ਤੇ ਜਿਹੜਾ ਸਾਰਾ ਪਲੈਨਿੰਗ ਨਾਲ ਇਸ ਕੰਮ ਨੂੰ ਜਿਹੜਾ ਅੰਜਾਮ ਦਿੱਤਾ ਇਹਨਾਂ ਤੋਂ ਬਰਾਮਦ ਕੀ ਕੀਤਾ ਇਸ ਵਾਰ ਹੁਣ ਤੱਕ ਜੀ ਅਸੀਂ ਇਹਨਾਂ ਕੋਲੋਂ 55000 ਰੁਪਏ ਨਕਦੀ ਤੇ ਜਿਹੜਾ ਲੁੱਟ ਵਾਲੇ ਸਾਹਮਣੇ ਵਰਤਿਆ ਗਿਆ ਹਥਿਆਰ ਤੇ ਦੂਜਾ ਜਿਹੜਾ ਹੈਗਾ ਸੋਨਾ ਜਿਹੜਾ ਹੈਗਾ ਵਾਲੀਆਂ ਜਿਹੜੀਆਂ ਹੈਗੀਆਂ ਉਸ ਤੋਂ ਸਰ ਆਡੈਂਟੀਫਾਈ ਕਿਵੇਂ ਕੀਤਾ ਕਿਵੇਂ ਲੜੀ ਮਿਲੀ ਕਿਵੇਂ ਕੜੀ ਮਿਲੀ ਇਸ ਬਹੁਤ ਵੱਡਾ ਕ੍ਰਾਈਮ ਸੀ ਇਹ ਮੇਨਲੀ ਅਸੀਂ ਉਸ ਚੀਜ਼ ਨੂੰ ਨਾ ਡਿਸਕਲੋਸ ਕਰੀ ਤਾਂ ਕਿ ਅੱਗੇ ਜੇ ਕੋਈ ਕ੍ਰਾਈਮ ਹੋ ਜਾਣਾ ਅਸੀਂ ਮੇਨਲੀ ਬੇਸਿਕਲੀ ਇਹ ਸੀਸੀਟੀ ਫੁਟੇਜ ਤੋਂ ਤੇ ਜਿਹੜੀ ਹੈਗੀ ਬਾਸਟ ਜਿਹੜੇ ਲੋਕਲ ਲੈਵਲ ਤੇ ਹਿਊਮਨ ਇੰਟੈਲੀਜੈਂਸ ਤੋਂ ਜਿਹੜਾ ਹੈਗਾ ਇਹਨਾਂ ਦੇ ਆਟੋ ਨੂੰ ਜਿਹੜਾ ਇਹਨਾਂ ਨੇ ਯੂਜ਼ ਕੀਤਾ ਆ ਆਟੋ ਰਿਕਸ਼ਾ ਉਸ ਬੰਦੇ ਤੋਂ ਅਸੀਂ ਗਾਂ ਜਿਹੜੀ ਲੜੀ ਮਿਲੀ ਉਹਨਾਂ ਨੇ ਕਿੱਥੇ ਇਹਨਾਂ ਨੂੰ ਡ੍ਰੌਪ ਕੀਤਾ ਤੇ ਉੱਥੋਂ ਇਹ ਅਸੀਂ ਜਿਹੜੀ ਚੀਜ਼ ਹੈ ਆਇਡੈਂਟੀਫਾਈ ਹੋਈ ਸਰ ਜਿਸ ਦਿਨ ਆਪਾਂ ਗਏ ਸੀ ਉੱਥੇ মিডিਆ ਨੂੰ ਵੀ ਥੋੜਾ ਜਿਹਾ ਕੀਤਾ ਗਿਆ ਵੀ ਲੱਖਾਂ ਰੁਪਏ ਦੇ ਸੋਨਾ ਸੀਗਾ ਤੇ ਉਹਦੇ ਚ ਨਿਕਲੇਗਾ ਕੁਛ ਨਹੀਂ ਉਸ ਬਾਰੇ ਕੀ ਕਹਿਣਾ ਚਾਹੋਗੇ ਜੀ ਜਿਹੜਾ ਦੇਖੋ ਇਨਸੀਡੈਂਟ ਸੀਗਾ ਉਸ ਦਿਨ ਦਾ ਇਹ ਸੀਗਾ ਵੀ ਜਿਹੜੀ ਲੇਡੀਜ਼ ਸੀ ਵੀ ਕਾਫੀ ਕਾਫਮਾ ਦੇ ਵਿੱਚ ਸੀਗੀ ਤੇ ਉਹ ਪਛਾਣ ਕਰਨ ਦੇ ਵਿੱਚ ਕਾਬਲ ਨਹੀਂ ਸੀ ਜਿਵੇਂ ਉਹ ਸਾਨੂੰ ਫੇਸਿਸ ਅਨਕਵਰਡ ਦੱਸ ਰਹੀ ਸੀ ਪਰ ਸਾਨੂੰ ਸੀਸੀਟੀਵੀ ਫੁਟੇਜ ਤੋਂ ਜਿਹੜਾ ਅਸੀਂ ਐਨਾਲਾਈਜ਼ ਕੀਤਾ ਉਹਨਾਂ ਦੇ ਫੇਸਿਸ ਕਵਰਡ ਸੀ ਤੇ ਉਹ ਇਸ ਕਰਕੇ ਆਈਡੈਂਟੀਫਾਈ ਨਹੀਂ ਹੋਏ ਤੇ ਕਾਫੀ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਦੇ ਜਿਹੜੇ ਜਾਂ ਲੋਕਰ ਜਾਂ ਇਹਨਾਂ ਜਿਹੜੇ ਕੀਜ਼ ਉਹ ਤੋਂ ਚੋਰੀ ਹੋ ਗਈਆਂ ਸੀ ਤਾਂ ਬਾਅਦ ਚ ਅਸੀਂ ਇਹਨਾਂ ਨੂੰ ਹੈਂਡਓਵਰ ਕੀਤੇ ਉਹ ਕੀਜ਼ ਦੇ ਵਿੱਚੋਂ ਜਿਹੜੇ ਨਾ ਲੋਕਰ ਵਿੱਚੋਂ ਵੀ ਜਿਹੜਾ ਕਾਫੀ ਸਮਾਨ ਇਹਨਾਂ ਨੂੰ ਬਰਾਮਦ ਹੋਗਾ ਜੋ ਇਹਨਾਂ ਨੇ ਸਾਨੂੰ ਦੱਸ ਦਿੱਤਾ ਸੀ ਸਰ ਨੂੰ ਬਰਾਮਦ ਸਰ ਰਿਸ਼ਤੇਦਾਰ ਵੱਲੋਂ ਹੀ ਇਸ ਘਟਨਾ ਨੂੰ ਅਨਜਾਮ ਦਿੱਤਾ ਗਿਆ ਹੈ ਕਿਉਂ ਕੀਤਾ ਗਿਆ ਹੈ ਕੀ ਇਸ ਕੀ ਕਾਰਨ ਰਿਹਾ ਇਹ ਅਨਜਾਮ ਦੇਣ ਦਾ ਇਹ ਜਿਹੜੀ ਇਸ ਬਾਰੇ ਦੇਖੋ ਇਹ ਜਿਹੜਾ ਇਹਨਾਂ ਦਾ ਫੈਮਲੀ ਡਿਸਪਿਊਟ ਦਾ ਕਿਸ ਤਰ੍ਹਾਂ ਦਾ ਉਹ ਇਹਨਾਂ ਦੀ ਫੈਮਲੀ ਦੇ ਵੱਲੋਂ ਵੀ ਜ਼ਿਆਦਾ ਅਸੀਂ ਜਿਹੜਾ ਪਤਾ ਲੱਗ ਸਕਦਾ ਵੀ ਇਹ ਇਹਨਾਂ ਦਾ ਕੀ ਮੋਟਿਵ ਸੀ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਵੀ ਅਸੀਂ ਵੀ ਇਹ ਚੀਜ਼ ਕਰਾਂਗੇ ਵੀ ਇਸ ਵਕਤ ਉਹਨਾਂ ਦੀ ਇੰਟੈਂਸ਼ਨ ਕੀ ਸੀਗੀ ਤੇ ਉਹ ਕੀ ਕਰਨਾ ਚਾਹੁੰਦੇ ਸੀਗੇ ਉਹ ਇਹਨਾਂ ਨੂੰ ਮੈਂਟਲੀ ਜਾਂ ਜਾਂ ਕਿਸ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਕਿਹੋ ਜਿਹਾ ਅੰਜਾਮ ਦਿੱਤਾ ਇਹ ਦੋਨੋਂ ਨੂੰ ਟੈਕਟ ਕਰਾਂ ਦੋਨਾਂ ਤੇ ਕੋਈ ਪਹਿਲੇ ਕ੍ਰਾਈਮिनल ਪਰਚੇ ਦਰਜ ਹੈ ਨਸ਼ੇ ਕਰਦੇ ਹਨ ਹਾਂਜੀ ਜਿਹੜਾ ਅਸ਼ਵਨੀ ਕੁਮਾਰ ਬਿੱਟੂ ਹੈ ਇਸ ਤੇ ਪਹਿਲਾਂ ਐਫ ਆਈ ਆਰ ਦਰਜ ਰਹੀ ਜਿਸ ਤੇ ਦੋ ਐਨ ਡੀ ਪੀ ਐਸ ਤੇ ਕਈ ਪੀਸੀ ਦਾ ਮਕਦਮਾ ਜਸਵਿੰਦਰਪਾਲ ਸਿੰਘ ਦੱਸਿਆ ਜਿਹੜੀ ਇਸ ਤੇ ਵੀ ਜਿਹੜਾ ਐਨ ਡੀ ਪੀ ਐਸ ਦੀ ਐਫ ਆਈ ਆਰ ਦਰਜ ਠੀਕ ਹੈ ਸਰ ਲੋਕਾਂ ਨੂੰ ਕੀ ਅਪੀਲ ਕਰੋਗੇ ਮਤਲਬ ਕ੍ਰਾਈਮ ਹੁੰਦਾ ਹੈ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦਾ ਵਧਾ ਚੜਾ ਕੇ ਦੱਸਦੇ ਆ ਸਾਰੇ ਲੋਕਾਂ ਨੂੰ ਅਪੀਲਾ ਵੀ ਸਾਡੇ ਪੁਲਿਸ ਦੇ ਦੇਖੋ ਇਹ ਜੇ ਤੁਸੀਂ ਸਾਡੇ ਤੇ ਭਰੋਸਾ ਬਣਾ ਕੇ ਰੱਖੋਗੇ ਤਾਂ ਅਸੀਂ ਹਮੇਸ਼ਾ ਆਪਦੇ ਡਿਟੈਕਟਿਵ ਜਿਹੜੀ ਵੀ ਕੋਈ ਕ੍ਰਾਈਮ ਹੋ ਜਾਂਦਾ ਸਾਡੀ ਡਿਊਟੀ ਹੈਗੀ ਸਾਡੀ ਪਹਿਲਾਂ ਤਾਂ ਰਿਸਪੌਂਸਿਬਿਲਟੀ ਹੈ ਵੀ ਅਸੀਂ ਉਹਨੂੰ ਪ੍ਰੀਵੈਂਟ ਕਰੀਏ ਜੇ ਨਾਲ ਵੀ ਜੇ ਕਿਤੇ ਕ੍ਰਾਈਮ ਹੋ ਜਾਂਦਾ ਤਾਂ ਉਹਨਾਂ ਪੈਨਿਕ ਨਾ ਕ੍ਰੀਏਟ ਕਰਕੇ ਆਪਾਂ ਲੋਕਾਂ ਨੂੰ ਆਪਾਂ ਸੱਚ ਤੇ ਰਹੀਏ ਜਿੰਨਾ ਆਪਾਂ ਸੱਚ ਦੇ ਸੱਚਾਈ ਤੇ ਰਹਿਾਂਗੇ ਤਾਂ ਉਸ ਚੀਜ਼ੇ ਸਾਨੂੰ ਵੀ ਕੋਈ ਇਸ ਚੀਜ਼ ਦੇ ਡਿਟੈਕਸ਼ਨ 'ਚ ਪ੍ਰੋਬਲਮ ਨਹੀਂ ਆਉਂਦੀ ਕਿਉਂਕਿ ਜਿਹੜੀ ਚੀਜ਼ ਤੁਸੀਂ ਸਾਨੂੰ ਡਿਸਕ੍ਰਾਈਬ ਕਰਨੀ ਆ ਉਸ ਤੋਂ ਹੀ 50% ਡਿਟੈਕਸ਼ਨ ਹੋਣਾ ਹੈ ਆਮੇਸ਼ੀ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ ਪੈਨਿਕ ਨਾਗਰੇਟ ਸਾਨੂੰ ਜਿਹੜੀ ਇਹ ਸਚਾਈ ਦੱਸਣ ਤਾਂ ਜੋ ਇਹ ਚੀਜ਼ ਆਪਾਂ ਪ੍ਰिवेंट ਵੀ ਕਰ ਸਕੀਏ ਜੇ ਤੇ ਹੋ ਜਾਂਦੀ ਤਾਂ ਡਿਟੈਕਟ ਕਰ ਸਕਾਂ